ਇਕੱਲਾ ਗੁਰਦਾਸਪੁਰ ਦਾ ਮਾਮਲਾ ਨਹੀਂ ਹੈ, ਇਸ ਤੋਂ ਇਲਾਵਾ ਹੋਰ ਵੀ ਕਈ ਸਾਰੇ ਮਾਮਲੇ ਪਿਛਲੇ 1.5 ਮਹੀਨੇ ਤੋਂ ਸਾਹਮਣੇ ਆਏ ਨੇ। ਲਗਾਤਾਰ ਪੁਲਿਸ ਚੌਕੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਦੇ ਬਾਅਦ ਗ੍ਰੇਨੇਡ ਹਮਲੇ ਜੋ ਕੀਤੇ ਗਏ ਨੇ। ਟੀਵੀ ਸਕਰੀਨ ਤੇ ਗੁਰਦਾਸਪੁਰ, ਕਲਾਨੌਰ ਗੁਰਦਾਸਪੁਰ ਤੋਂ ਤਸਵੀਰਾਂ, ਅੰਮ੍ਰਿਤਸਰ ਤੋਂ ਤਸਵੀਰਾਂ ਨੇ। ਫਿਰ ਉਸ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਟਾਲਾ ਦੀਆਂ, ਅਜਨਾਲਾ ਪੁਲਿਸ ਥਾਣਾ, ਅੰਮ੍ਰਿਤਸਰ, ਨਵਾਂ ਸ਼ਹਿਰ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਤੇ ਇਸ ਤੋਂ ਇਲਾਵਾ ਮਜੀਠਾ ਪੁਲਿਸ ਸਟੇਸ਼ਨ ਦੇ ਬਾਹਰ ਵੀ ਜਿਸ ਵੇਲੇ ਗ੍ਰੇਨੇਡ ਹਮਲਾ ਕੀਤਾ ਗਿਆ ਸੀ। ਹੁਣ ਇਹ ਗ੍ਰੇਨੇਡ ਹਮਲਾ ਇਹਨਾਂ 6 ਪੁਲਿਸ ਚੌਕੀਆਂ ਦੇ 8, ਇਹ 8 ਤਸਵੀਰਾਂ ਨੇ, ਇਹਨਾਂ 8 ਪੁਲਿਸ ਚੌਕੀਆਂ ਦੇ ਬਾਹਰ ਕੀ ਇਹਨਾਂ ਦੇ ਵੱਲੋਂ ਹੀ ਅੰਜਾਮ ਦਿੱਤੇ ਗਏ ਨੇ ਹਮਲੇ, ਜਾਂ ਤਾਰ ਹੋਰ ਵੀ ਕਿਤੇ ਜੁੜੇ ਹੋਏ ਨੇ, ਜਾਂ ਹੋਰ ਵੀ ਅਪਰਾਧੀ ਨੇ ਗ੍ਰੇਨੇਡ ਹਮਲਿਆਂ ਨੂੰ ਅੰਜਾਮ ਦੇਣ ਦੇ ਲਈ? ਉਹਨਾਂ ਦੀ ਧਰਪਕੜ ਦੇ ਲਈ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ? ਹਾਲਾਂਕਿ ਜ਼ਿੰਮੇਵਾਰੀ ਜੋ ਹੈ ਅੱਤਵਾਦੀ ਜਥੇਬੰਦੀਆਂ ਦੇ ਵੱਲੋਂ ਸਮੇਂ-ਸਮੇਂ ਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਹਨਾਂ ਹਮਲਿਆਂ ਦੀ ਲਈ ਜਾਂਦੀ ਰਹੀ ਹੈ। ਖਾਲਿਸਤਾਨ ਕਮਾਂਡੋ ਫੋਰਸ ਦੇ ਅੱਤਵਾਦੀ ਵੀ ਇਹ ਦੱਸੇ ਗਏ ਨੇ। ਜੋ ਤਾਜ਼ਾ ਮਾਮਲਾ ਗੁਰਦਾਸਪੁਰ ਦੇ ਵਿੱਚ ਜੋ ਹਮਲਾ ਕੀਤਾ ਗਿਆ, ਇੱਕ 19 ਦਸੰਬਰ ਨੂੰ ਕੀਤਾ ਗਿਆ, ਫਿਰ 20 ਦਸੰਬਰ ਨੂੰ ਹਮਲਾ ਕੀਤਾ ਗਿਆ ਸੀ। ਤਾਂ ਪੁਲਿਸ ਚੌਂਕੀਆਂ ਦੇ ਕਰਕੇ ਜੋ ਇਲਾਕੇ ਨੂੰ ਦਹਿਲਾ ਦੇਣ ਵਾਲੇ ਅੱਤਵਾਦੀਆਂ ਦੇ ਦਰਅਸਲ ਮਨਸੂਬੇ ਕੀ ਨੇ, ਇਹ ਜਾਣਨ ਦੇ ਲਈ ਹੁਣ ਤਫਤੀਸ਼ ਆਰੰਭੀ ਜਾਏਗੀ। ਮਨੋਜ ਜੋਸ਼ੀ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਹਾਲਾਂਕਿ ਤਿੰਨ ਦਾ ਐਨਕਾਊਂਟਰ ਕਰ ਦਿੱਤਾ ਗਿਆ ਪੀਲੀਭੀਤ ਦੇ ਵਿੱਚ, ਫਰਾਰ ਹੋਏ ਸੀ ਜਿਸ ਵੇਲੇ ਮੁਠਭੇੜ ਹੋਈ ਹੈ, ਲੇਕਿਨ ਕਈ ਇਹ ਜੋ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਥਾਵਾਂ ਤੇ ਪੁਲਿਸ ਚੌਕੀਆਂ ਦੇ ਬਾਹਰ ਗ੍ਰੇਨੇਡ ਹਮਲੇ ਹੋਏ ਨੇ, ਕਿ ਇਹਨਾਂ ਦਾ ਹੀ ਇਸ ਦੇ ਪਿੱਛੇ ਹੱਥ ਸੀ ਜਾਂ ਕਿੰਗ ਪਿੰਗ ਕੋਈ ਹੋਰ ਹੈ ਇਹਨਾਂ ਦਾ, ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪੁਲਿਸ ਕਿਸ ਐਂਗਲ ਦੇ ਨਾਲ ਜਾਂਚ ਕਰੇਗੀ ਹੁਣ?
ਹਾਂ ਬਿਲਕੁਲ ਗਗਨ, ਆਪਾਂ ਗੱਲ ਕਰੀਏ ਜਿਹੜੇ ਇਹ ਤਿੰਨੇ ਜਿਨ੍ਹਾਂ ਨੇ ਹਮਲਾ ਕਰਨ ਵਾਲੇ ਪਕੜੇ ਗਏ ਨੇ, ਇਹਨਾਂ ਦੇ ਮੁੱਠਭੇੜ ਹੋਇਆ ਤੇ ਇਹਨਾਂ ਨੂੰ ਜਿਹੜਾ ਹੈਗਾ ਇਹ ਢੇਰ ਕਰ ਦਿੱਤੇ ਗਏ ਨੇ। ਇਹ ਤਿੰਨੇ ਜਿਹੜੇ ਨੇ ਬੇਸਿਕਲੀ ਗੁਰਦਾਸਪੁਰ ਦੇ ਹੀ ਰਹਿਣ ਵਾਲੇ ਨੇ, ਕਲਾਨੌਰ ਦੇ ਰਹਿਣ ਵਾਲੇ, ਲਾਗਪਾਸ ਦੇ ਰਹਿਣ ਵਾਲੇ ਮੁੰਡੇ ਜਿਹੜੇ ਸੀਗੇ ਉਹਨਾਂ ਨੂੰ ਜਿਹੜਾ ਸੀਗਾ ਹਾਇਰ ਕੀਤਾ ਗਿਆ ਹੋਊਗਾ, ਜੋ ਪੁਲਿਸ ਦੇ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ। ਤੇ ਇਹਨਾਂ ਨੇ ਹੀ ਹਮਲੇ ਕੀਤੇ ਆ। ਹੋ ਸਕਦਾ ਕਿ ਸਾਰੀ ਜਗ੍ਹਾ ਹਮਲੇ ਕਰਨ ਵਾਲੇ ਇਹੀ ਹੋਣ, ਕਿਉਂਕਿ ਉਸ ਏਰੀਆ ਦੇ ਵਿੱਚ ਹੀ ਹਮਲੇ ਸਾਰੇ ਹੋਏ ਸੀਗੇ ਪੁਲਿਸ ਸਟੇਸ਼ਨ ਦੇ ਉੱਪਰ। ਜੋ ਜਿੰਨੇ ਵੀ ਗ੍ਰਨੇਡ ਹਮਲੇ ਹੋਏ ਨੇ ਸਾਰੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੀ ਤੁਸੀਂ ਗੱਲ ਕਰ ਰਹੇ ਹੋ ਤੇ ਉਹਨਾਂ ਨਾਲ ਅਗਰ ਜੁੜੇ ਹੋਏ ਸੀਗੇ, ਤਾਂ ਇਹ ਜੇ ਪੀਲੀਭੀਤ ਜਾ ਗਏ ਆ, ਪੰਜਾਬ 'ਚ ਹਮਲਾ ਕਰਨ ਤੋਂ ਬਾਅਦ ਪੀਲੀਭੀਤ ਜਦੋਂ ਗਏ ਨੇ, ਤੇ ਇਹਦਾ ਮਕਸਦ ਇਹ ਹੋ ਸਕਦਾ ਕਿ ਇਹਨਾਂ ਨੇ ਇੱਥੋਂ ਨੇਪਾਲ ਨੂੰ ਦੌੜਨਾ ਹੋਵੇ ਤੇ ਉਹ ਅੱਗੇ ਜਾ ਕੇ ਇਹਨਾਂ ਨੇ ਹੋਰ ਕਿਤੇ ਬਾਹਰ ਜਾਣਾ ਹੋਵੇ, ਆਪਣੇ ਹੋਰ ਬੰਦੇ ਨੂੰ ਮਿਲਣਾ ਹੋਵੇ। ਪੁਲਿਸ ਇਸ ਦੀ ਜਿਹੜੀ ਪੂਰੀ ਹੈਗੀ ਤਫਤੀਸ਼ ਕਰ ਰਹੀ ਹੈਗੀ ਹੈ ਕਿ ਆਖਰਕਾਰ ਇਹਨਾਂ ਦਾ ਜਿਹੜਾ ਹੈਗਾ ਲਿੰਕ ਕੀ ਹੈਗਾ, ਲਿੰਕ ਜਿਹੜਾ ਹੈਗਾ ਖੰਗਾਲਿਆ ਜਾਏਗਾ। ਪਰ ਤਿੰਨੇ ਜਿਹੜੇ ਮੁੰਡੇ ਆਪਾਂ ਗੱਲ ਕਰੀਏ, ਦੇਖੋ ਇੱਕ ਦੀ ਉਮਰ 18 ਸਾਲ ਦੀ, ਇੱਕ ਦੀ 23 ਸਾਲ ਦੀ, ਇੱਕ 25 ਸਾਲ ਦੀ ਹੈ। ਜਿਹੜਾ ਗੁਰਵਿੰਦਰ ਸਿੰਘ ਹੈਗਾ ਉਹਦੀ ਉਮਰ 25 ਸਾਲ ਦੀ ਹੈ, ਇਹ ਵੀ ਕਲਾਨੌਰ ਦਾ ਰਹਿਣ ਵਾਲਾ ਹੈਗਾ ਆ। ਤੇ ਦੂਜਾ ਬਰਿੰਦਰ ਸਿੰਘ ਉਰਫ ਰਵੀ ਜਿਹੜਾ ਹੈਗਾ 23 ਸਾਲ ਦੀ ਉਮਰ ਹੈ, ਇਹ ਵੀ ਕਲਾਨੌਰ ਦਾ ਰਹਿਣ ਵਾਲਾ ਹੈਗਾ। ਜਸ਼ਨਪ੍ਰੀਤ ਸਿੰਘ ਉਰਫ ਜਸਪ੍ਰੀਤ ਜੋ ਹੈਗਾ ਜਾਂ ਪ੍ਰਤਾਪ ਸਿੰਘ, ਇਹ ਵੀ ਇਹ 18 ਸਾਲ ਦਾ ਕਿ ਮੁੰਡਾ ਹੈਗਾ। ਇਹ ਤਿੰਨੇ ਕਲਾਨੌਰ ਦੇ ਰਹਿਣ ਵਾਲੇ ਨੇ। ਉਸੀ ਏਰੀਏ ਦੇ ਵਿੱਚ ਇਹਨਾਂ ਨੇ ਜਿਹੜੇ ਬੰਬ ਧਮਾਕੇ ਨੇ, ਗ੍ਰਨੇਡ ਧਮਾਕੇ ਨੇ, ਉਹ ਕੀਤੇ ਨੇ, ਜੋ ਕਿ ਗੱਲ ਸਾਹਮਣੇ ਆ ਰਹੀ ਹੈ। ਤੇ ਆਸ-ਪਾਸ ਜਿਹੜੇ ਹੋਰ ਹੋਏ ਨੇ, ਉਹ ਵੀ ਹੋ ਸਕਦਾ ਕਿ ਇਹਨਾਂ ਨੇ ਹੀ ਕੀਤੇ ਹੋਣ, ਪਰ ਪੁਲਿਸ ਜਿਹੜੀ ਸੀਗੀ ਉਹ ਇਹਨਾਂ ਦੇ ਪਿੱਛੇ ਲੱਗੀ ਸੀਗੀ, ਕਿਉਂਕਿ ਬਾਰ-ਬਾਰ ਪੁਲਿਸ ਨੂੰ ਜਦੋਂ ਧਮਾਕੇ ਦੀ ਗੱਲ ਆਉਂਦੀ ਹੈ, ਜਿਹੜਾ ਵਿਪਕਸ਼ ਸੀਗਾ ਉਹ ਸਵਾਲ ਖੜੇ ਕਰਦਾ ਸੀਗਾ। ਪੁਲਿਸ ਜਿਹੜੀ ਸੀਗੀ ਉਹ ਛੁਪਾਉਣ ਲੱਗੀ ਜਾਂਦੀ ਸੀ। ਇੱਕ ਵਾਰ ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਟਾਇਰ ਫਟਿਆ ਹੈਗਾ ਆ। ਤੇ ਇਹ ਸਾਰੀਆਂ ਗੱਲਾਂ ਸੀਗੀਆਂ ਇਸ ਕਰਕੇ ਸੀਗਾ ਕਿਉਂਕਿ ਪੁਲਿਸ ਜਿਹੜੀਆਂ ਅੰਦਰੋਂ ਗਤੀ ਜਾਂਚ ਕਰਦੀ ਹੈਗੀ ਹੈ ਤੇ ਜਿਹੜੇ ਉਹਨਾਂ ਦੇ ਆਪਣੇ ਸੂਤਰ ਨੇ ਉਹਨਾਂ ਦੇ ਹਿਸਾਬ ਨਾਲ ਜਾਂਚ ਕਰਦੀ ਹੈ, ਤਾਂ ਕਿ ਜੋ ਲੋਕ ਨੇ ਇਹ 'ਚ ਮਿਲੇ ਹੋਏ, ਜੋ ਉਹਨਾਂ ਦੇ ਕੋਲ ਜੋ ਟੈਕਨੀਕਲ ਸਰਵਿਲੈਂਸ ਹੈਗੀ ਉਹਦੇ ਹਿਸਾਬ ਨਾਲ ਜੋ ਇਨਪੁਟਸ ਆਉਂਦੇ ਆ, ਉਹਨਾਂ ਨੂੰ ਉਹ ਅੱਗੇ ਉਹਨਾਂ ਨੇ ਜਿਹੜਾ ਹੈਗਾ ਪੱਕਾ ਕਰਨਾ ਹੁੰਦਾ ਤੇ ਉਹਦੇ ਉੱਪਰ ਤਫਤੀਸ਼ ਵਧਾਉਣੀ ਹੁੰਦੀ ਹੈ ਤਾਂ ਕਿ ਲੋਕ ਪਕੜੇ ਜਾਣ। ਹੁਣ ਤਿੰਨੇ ਜਿਹੜੇ ਮੁੰਡੇ ਹੈਗੇ ਨੇ, ਆਪਾਂ ਕਹੀਏ ਪੀਲੀਭੀਤ ਦੇ ਵਿੱਚ ਜਾ ਕੇ ਐਨਕਾਊਂਟਰ ਕੀਤਾ, UP police ਦੀ ਮਦਦ ਨਾਲ ਐਨਕਾਊਂਟਰ ਕੀਤਾ ਗਿਆ ਹੈਗਾ, ਲੰਬਾ ਐਨਕਾਊਂਟਰ ਚੱਲਿਆ ਔਰ ਦੋ AK-47 ਦੀ ਗੱਲ ਕੀਤੀ ਜਾਂਦੀ ਹੈ ਤੇ ਹੋਰ ਪਿਸਟਲ ਮਿਲੇ ਆ, ਹੋਰ ਕਾਰਤੂਸ ਕਾਫੀ ਮਿਲੇ ਨੇ। ਇਹ ਸਾਰੀਆਂ ਉਹ ਗੱਲਾਂ ਹੈਗੀਆਂ ਨੇ ਜਿਹੜੀਆਂ ਇਸ ਗੱਲ ਔਰ ਦਰਸਾਉਂਦੀਆਂ ਨੇ ਕਿ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਜਿਹੜੀ ਬਾਹਰ ਬੈਠੀਆਂ ਫੋਰਸਾਂ ਹੈਗੀਆਂ ਨੇ ਉਹ ਅੱਜ ਵੀ ਕੰਮ ਕਰ ਰਹੀਆਂ, ਤੇ ਉਹਨਾਂ ਨੌਜਵਾਨ ਮੁੰਡਿਆਂ ਨੂੰ ਪੈਸੇ ਦਾ ਲਾਲਚ ਦੇ ਕੇ ਇਸ ਕੰਮਾਂ 'ਤੇ ਫਸਾਇਆ ਜਾਂਦਾ ਹੈਗਾ, ਜਿਹੜੇ ਕਿ ਚਾਹੁੰਦੇ ਨੇ ਕਿ ਉਹ ਪੈਸੇ ਮਿਲਣੇ ਨੇ, ਥੋੜ੍ਹੇ ਥੋੜ੍ਹੇ ਕੰਮ ਕਰਾਉਣੇ ਨੇ, ਪੈਸੇ ਦੇ ਲਾਲਚ ਤੇ ਸਾਰੇ ਕੰਮ ਹੋ ਰਹੇ ਨੇ। ਇਹੀ ਗੱਲ ਪਹਿਲਾਂ ਵੀ ਸਾਹਮਣੇ ਆਈ ਹੈ ਤੇ ਹੁਣ ਵੀ ਇਹੀ ਗੱਲ ਸਾਹਮਣੇ ਆਊਗੀ। ਭਾਵੇਂ ਉਹ ਜਿਹੜੇ ਹੈਗਾ ਪਾਸੇ ਆ, ਉਹਨੇ ਚਾਹੇ ਉਹਦੀ ਜ਼ਿੰਮੇਵਾਰੀ ਲਈ ਸੀਗੀ ਵੀ ਅਸੀਂ ਗ੍ਰਨੇਡ ਕਰਵਾ ਰਹੇ ਹਾਂ, ਪਰ ਕਰਨੇ ਵਾਲੇ ਜਿਹੜੇ ਬੰਦੇ ਨੇ, ਲੋਕਾਂ ਨੇ ਉਹੀ ਹੈ ਜਿਕਣਾ ਗੈਂਗਸਟਰ ਜਿਹੜੇ ਨੇ ਬਾਹਰ ਤੋਂ ਫੋਨ ਕਰਦੇ ਨੇ ਫਿਰੌਤੀ ਵਾਸਤੇ, ਜਦੋਂ ਫਿਰੌਤੀ ਨਹੀਂ।
ਮਨੋਜ, ਜੋ ਇਹਨਾਂ ਦੇ ਕੋਲੋਂ ਹਥਿਆਰ ਬਰਾਮਦ ਹੋਏ ਨੇ, ਉਹਨਾਂ ਹਥਿਆਰਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਦਾ ਇਸਤੇਮਾਲ ਆਰਮੀ ਜਾਂ ਪੁਲਿਸ ਹੀ ਕਰਦੀ ਹੈ। ਔਰ ਹਾਲਾਂਕਿ ਪਿਛਲੇ ਦਿਨਾਂ ਦੇ ਦੌਰਾਨ ਡੀਜੀਪੀ ਪੰਜਾਬ ਦੇ ਵੱਲੋਂ ਵੀ ਇਸ ਬਾਰੇ ਜਾਣਕਾਰੀ ਦਿੱਤੀ ਗਈ ਸੀ ਕਿ ਗੁਆਂਢੀ ਮੁਲਕ ਪਾਕਿਸਤਾਨ ਦੀ ਖੁਫੀਆ ਏਜੰਸੀ ISI ਤੇ ਖਾਲਿਸਤਾਨ ਜਥੇਬੰਦੀਆਂ ਦਾ ਇਸ ਦੇ ਪਿੱਛੇ ਹੱਥ ਹੈ ਤੇ ਅੱਤਵਾਦੀ ਹਰਵਿੰਦਰ ਸਿੰਘ ਰਿੰਦਾ, ਹੈਪੀ ਪਸੀਆ, ਜੀਵਨ ਫੌਜੀ ਤੋਂ ਇਲਾਵਾ ਕਈ ਅੱਤਵਾਦੀ ਮੋਡਿਊਲ ਦੇ ਹੈਂਡਲਰ ਇਹਨਾਂ ਗ੍ਰੇਨੇਡ ਹਮਲਿਆਂ ਨੂੰ ਅੰਜਾਮ ਦੇਣ ਦੇ ਵਿੱਚ ਰੁੱਝੇ ਹੋਏ ਨੇ। ਲੇਕਿਨ ਮਨਸੂਬੇ ਕੀ ਹੋ ਸਕਦੇ ਨੇ? ਇੱਕ ਦਹਿਸ਼ਤ ਜ਼ਦਾ ਮਾਹੌਲ ਪੈਦਾ ਕਰਨਾ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ, ਕਿਉਂਕਿ ਸਵਾਲੀਆ ਨਿਸ਼ਾਨ ਖੜੇ ਹੋ ਜਾਂਦੇ ਨੇ, ਜਾਂ ਮਨਸੂਬੇ ਕੁਝ ਹੋਰ ਹੋ ਸਕਦੇ ਨੇ? ਕਿਸ ਐਂਗਲ ਦੇ ਨਾਲ ਜਾਂਚ ਕਰ ਰਹੀ ਹੈ ਪੁਲਿਸ?
ਬਿਲਕੁਲ ਗਗਨ, ਦੇਖੋ ISI ਜਿਹੜੀ ਹੈਗੀ ਆ ਉਹ ਹਮੇਸ਼ਾ ਤੋਂ ਜਿਹੜੀ ਪੰਜਾਬ ਦੀ ਸ਼ਾਂਤੀ ਆ ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਆਪਾਂ ਪਿਛਲਾ ਇਤਿਹਾਸ ਗਿਆ, 30-35 ਸਾਲ ਤੋਂ ਇਹੀ ਕੰਮ ਚੱਲ ਰਿਹਾ ਹੈਗਾ। ਜਿਹੜੇ ਵੀ ਬਾਹਰ ਹੈਂਡਲ ਬੈਠੇ ਨੇ, ਚਾਹੇ ਉਹ ਖਾਲਿਸਤਾਨ ਨੇ, ਚਾਹੇ ਕੋਈ ISI ਦੇ ਹੈਗੇ ਨੇ, ਉਹ ਸਾਰੇ, ਚਾਹੇ ਉਹ ਗੈਂਗਸਟਰ ਨੇ, ਸਾਰਿਆਂ ਦਾ ਇਸ ਤਰ੍ਹਾਂ ਨਾਲ ਯੂਜ਼ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਭੰਗ ਕੀਤੀ ਜਾ ਸਕੇ। ਦੇਖੋ ਹੁਣ ਇਸ ਤਰ੍ਹਾਂ ਦੌਰ ਸੀਗਾ, ਅਗਰ ਆਪਾਂ ਗੱਲ ਕਰਦੇ ਹਾਂ ਸ਼ੱਕ ਕਿਉਂ ਗਿਆ ਕਿ ISI, ਕਿਉਂਕਿ ਜੋ ਗ੍ਰਨੇਡ ਹਮਲੇ ਹੋਏ ਆ ਉਹ ਗ੍ਰਨੇਡ ਨੇ ਜਿਹੜੇ ਕਿ ਮਿਲਟਰੀ ਕੋਲ ਹੁੰਦੇ ਨੇ, ਉਹ ਕਿਸੇ ਆਮ ਵਿਅਕਤੀ ਕੋਲ ਨਹੀਂ ਆ ਸਕਦੇ ਹੈਗੇ, ਤੇ ਉਹ ਬਾਹਰ ਤੋਂ ਆਏ ਨੇ। ਤੇ ਪਾਕਿਸਤਾਨ ਦੇ ਵੀ ਨਾਮ ਲਿੱਤਾ ਗਿਆ, ਚਾਈਨਾ ਦਾ ਨਾਮ ਲਿੱਤਾ ਗਿਆ, ਚਾਈਨਾ ਦੇ ਬਣੇ ਹੋਏ ਸੀਗੇ, ਚਾਹੇ ਚੰਡੀਗੜ੍ਹ ਵੀ ਜਿਹੜਾ ਗ੍ਰਨੇਡ ਹਮਲਾ ਹੋਇਆ ਸੀਗਾ ਉਹਦੀ ਵੀ ਗੱਲ ਕੀਤੀ ਗਈ, ਉਹ ਵੀ ਪਾਕਿਸਤਾਨ ਦਾ ਸੀਗਾ। ਤੇ ਸਾਰੀ ਗੱਲ ਜਾ ਕੇ ਮਿਲਦੀ ਹੈ ਤਾਂ ISI ਪਰ ਜਾ ਕੇ ਗਿਰਦੀ ਹੈਗੀ ਹੈ। ਤੇ ਹੁਣ ਵੀ ਇਹ ਤਿੰਨੇ ਜਿਹੜੇ ਮੁੰਡੇ ਸੀਗੇ ਆਪਾਂ ਕਰਕੇ ਜਿਨ੍ਹਾਂ ਨੇ ਉੱਥੇ ਗ੍ਰੇਨੇਡ ਦੇ ਹਮਲੇ ਕੀਤੇ, ਇਹ ਪੰਜਾਬ ਤੋਂ ਹਮਲੇ ਕਰਨ ਤੋਂ ਬਾਅਦ ਦੌੜਦੇ ਨੇ। 28 ਹਮਲੇ ਆਪਾਂ ਕਹੀਏ 28 ਦਿਨਾਂ ਦੇ ਵਿੱਚ ਜਿਹੜੇ ਨੇ 8 ਹਮਲੇ ਜਿਹੜੇ ਥਾਣਿਆਂ ਦੇ ਉੱਪਰ ਕੀਤੇ ਜਾਂਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਸਟੇਸ਼ਨ ਨੂੰ ਨਿਸ਼ਾਨਾ ਬਣਾ ਰਹੇ ਸੀਗੇ। ਜਿੱਕਣਾ ਕਿ ਪਹਿਲਾਂ ਆਪਾਂ ਗੱਲ ਕਰੀਏ ਗੈਂਗਸਟਰਾਂ ਜਿਹੜਾ ਪੂਰਾ ਉਹ ਸੀਗਾ ਤੇ ਆਪਾਂ ਜਿਹੜਾ ਪੰਜਾਬ ਪੁਲਿਸ ਦੀ ਜਿਹੜੀ ਇੰਟੈਲੀਜੈਂਸ ਵਿੰਗ ਦੀ ਇਮਾਰਤ ਸੀਗੀ ਉਹਦੇ ਉੱਪਰ RPG attack ਕੀਤਾ ਗਿਆ, ਉਸ ਤਰ੍ਹਾਂ ਵੀ ਪੁਲਿਸ ਤੇ ਹਮਲਾ ਕੀਤਾ ਕਿ ਹੁਣ ਵੀ ਜਿਹੜੇ ਥਾਣੇ ਸੀਗੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਸਕੇ। ਇਸ ਨੂੰ ਲੈ ਕੇ ਪੁਲਿਸ ਜਿਹੜੀ ਕਾਫੀ ਜ਼ਿਆਦਾ ਇੰਬੈਰਸ ਸੀਗੀ ਤੇ ਬਾਰ-ਬਾਰ ਇਸ ਗੱਲ ਨੂੰ ਛੁਪਾਉਣ ਦੀ ਵੀ ਕੋਸ਼ਿਸ਼ ਕਰ ਰਹੇ ਸੀ ਕਿ ਨਹੀਂ ਹਮਲਾ ਹੋਇਆ, ਨਹੀਂ ਅਗਰ ਪੁਲਿਸ ਤੇ ਹਮਲਾ ਹੋਏਗਾ, ਅਗਰ ਇਹ ਗੱਲ ਬਾਹਰ ਆਏਗੀ ਤਾਂ ਇਸ ਦੇ ਲੋਕਾਂ ਦੇ ਵਿੱਚ ਵਿਸ਼ਵਾਸ ਜਿਹੜਾ ਹੈਗਾ ਉਹ ਘਟਦਾ ਹੈਗਾ ਪੁਲਿਸ ਦਾ ਕਿ ਪੁਲਿਸ ਆਪਣੇ ਆਪ ਨੂੰ ਸੇਫ ਨਹੀਂ ਕਰਦੀ, ਸਾਨੂੰ ਕੀ ਸੇਫ ਕਰੇਗੀ। ਇਸ ਕਰਕੇ ਪੁਲਿਸ ਜਿਹੜਾ ਸੀਗਾ ਬੈਕਫੁੱਟ ਤੇ ਸੀਗੀ ਤੇ ਲੱਭ ਰਹੀ ਸੀ ਕਿ ਇਹ ਬੰਦੇ ਲੱਭੇ ਜਾਣ, ਕਿੱਥੋਂ ਕਿੱਥੋਂ ਕਰਨ ਵਾਲੇ ਨੇ, ਤੇ ਇਹਨਾਂ ਦਾ ਜਿਹੜਾ ਸੀਗਾ ਪੂਰਾ ਪਿੱਛਾ ਕੀਤਾ ਟੈਕਨੀਕਲ ਸਰਵੇਲੈਂਸ ਲਗਾ ਕੇ ਤੇ ਜਿੱਥੇ ਜਿੱਥੇ ਗਏ ਉਹਨਾਂ ਦਾ ਪਿੱਛਾ ਕਰਦੇ ਹੋਏ ਪੀਲੀਭੀਤ ਜਿਹੜੀ ਪੁਲਿਸ ਪਹੁੰਚਦੀ ਔਰ UP police ਦੇ ਨਾਲ ਉੱਥੇ ਜਿਹੜਾ ਐਨਕਾਊਂਟਰ ਹੁੰਦਾ ਤੇ ਤਿੰਨੇ ਜਿਹੜੇ ਇਹ ਆਪਾਂ ਕਹੀਏ ਅੱਤਵਾਦੀ ਕਹੇ ਜਾਂਦੇ ਨੇ ਜੋ, ਉਹਨਾਂ ਨੂੰ ਢੇਰ ਜਿਹੜਾ ਹੈ ਕਰ ਦਿੱਤਾ ਜਾਂਦਾ। ਤੇ ਇਹ ਵੀ ਗੱਲ ਸਾਹਮਣੇ ਆ ਰਹੀ ਕਿ ਹੋ ਸਕਦਾ ਸੀ ਕਿ ਇਹਨਾਂ ਨੇ ਪੀਲੀਭੀਤ ਦੇ ਰਸਤੇ ਜਿਹੜਾ ਸੀਗਾ ਨੇਪਾਲ ਦੇ ਬਾਰਡਰ ਦੇ ਵਿੱਚ ਐਂਟਰ ਕਰਨਾ ਸੀਗਾ ਤਾਂ ਕਿ ਨੇਪਾਲ ਇਹ ਪਹੁੰਚਦੇ, ਤੇ ਇਹ ਕੋਈ ਇਹਨਾਂ ਨੂੰ ਨਿਰਦੇਸ਼ ਮਿਲਿਆ ਹੋਣਾ। ਤੇ ਸਾਰੀ ਗੱਲਾਂ ਜਾਂਚ ਦਾ ਵਿਸ਼ਾ। ਹੁਣ ਜਾਂਚ ਕੀ ਆਂਦੀ ਹੈ, ਦੋ AK-47 rifles ਮਿਲੀਆਂ ਨੇ, ਦੋ ਪਿਸਟਲ ਮਿਲੇ ਹੈਗੇ ਨੇ ਇਹਨਾਂ ਦੇ ਕੋਲ ਤੇ ਪਿਸਟਲ ਵੀ ਹੈਗੇ ਨੇ, ਦੋ ਨੇ ਗਲਾਕ ਪਿਸਟਲ ਨੇ ਜਿਹੜੇ ਕਿ ਮਿਲਟਰੀ ਕੋਲ ਹੁੰਦੇ ਨੇ, ਉਹ ਵਾਲੇ ਪਿਸਟਲ ਜਿਹੜੇ ਨੇ ਮਿਲੇ ਨੇ। ਸਾਰੀਆਂ ਚੀਜ਼ਾਂ ਇਸ ਗੱਲ ਔਰ ਸਾਰਾ ਕਰਦੇ ਕਿ ਜਿਹੜਾ ISI ਹੈਗਾ ਆ,
ਬਿਲਕੁਲ। ਔਰ ਪਿਛਲੇ ਦਿਨਾਂ ਦੇ ਦੌਰਾਨ ਪਾਕਿਸਤਾਨ ਦੇ ਨਾਲ ਸੰਬੰਧਿਤ ਜੀਵਨ ਫੌਜੀ ਜਿਸਨੇ ਕੁਝ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਕਿ ਆਰਮੀ ਦੇ ਵਿੱਚ ਪਿਛਲੇ 7 ਸਾਲ ਤੱਕ ਉਹ ਰਿਹਾ ਔਰ ਹਰ 4 ਦਿਨ ਬਾਅਦ ਪੰਜਾਬ ਦੇ ਕਿਸੇ ਨਾ ਕਿਸੇ ਪੁਲਿਸ ਸਟੇਸ਼ਨ ਦੇ ਬਾਹਰ ਗ੍ਰੇਨੇਡ ਹਮਲਾ ਉਹ ਕਰਵਾਏਗਾ। ਉਸਨੇ ਜ਼ਿੰਮੇਵਾਰੀ ਵੀ ਲਈ, ਜਿਹਨੇ ਵੀ 28 ਦਿਨਾਂ ਦੇ ਦਰਮਿਆਨ ਜੋ 8 ਗ੍ਰੇਨੇਡ ਹਮਲੇ ਹੋਏ ਇਸ ਦੀ ਉਸਨੇ ਖੁਦ ਜ਼ਿੰਮੇਵਾਰੀ ਲਈ। ਤਾਂ ਜਦ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਜਾਂ ਵਿਦੇਸ਼ਾਂ ਦੇ ਨਾਲ ਤਾਰ ਜੁੜ ਜਾਂਦੇ ਨੇ, ਕੇਂਦਰੀ ਗ੍ਰਹਿ ਮੰਤਰਾਲੇ ਤੱਕ ਰਿਪੋਰਟ ਪੂਰੀ ਪਹੁੰਚਾ ਦਿੱਤੀ ਗਈ ਹੈ। ਹੁਣ ਜੋ ਕੇਂਦਰੀ ਏਜੰਸੀਆਂ ਨੇ ਉਹਨਾਂ ਨੂੰ ਹੋਰ ਜ਼ਿਆਦਾ ਸਤਰਕ ਹੋਣਾ ਪਏਗਾ ਤਾਂ ਕਿ ਮੂੰਹ ਤੋੜ ਜਵਾਬ ਇੱਕ ਵਾਰ ਫਿਰ ਤੋਂ ਪਾਕਿਸਤਾਨ ਦੇ ਨਾਪਾਕ ਇਰਾਦਿਆਂ ਨੂੰ ਦਿੱਤਾ ਜਾ ਸਕੇ।
ਬਿਲਕੁਲ, ਕਿਉਂਕਿ ਦੇਖੋ NIA ਜਿਹੜੀ ਹੈਗੀ ਹੈ ਇਸ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ 100% ਕਰੇਗੀ, ਕਿਉਂਕਿ ਹਾਲ ਤੱਕ ਜਿਹੜੀ ਪੰਜਾਬ ਪੁਲਿਸ ਸੀਗੀ ਉਹਨਾਂ ਨੇ ਕਦੀ ਨਹੀਂ ਮੰਨਿਆ ਕਿ ਸਾਡੇ ਹਮਲਾ ਹੋਇਆ ਹੈਗਾ, ਕੋਈ ਵੱਡਾ ਹਮਲਾ ਹੋਇਆ ਸੀਗਾ, ਤੇ ਇਹ ਗੱਲ ਨਹੀਂ ਮੰਨੀ ਗਈ ਹੈਗੀ। ਆਪਾਂ ਜੀ ਪੂਰੀ ਪਿਛਲੀ ਜਿਹੜੇ 8 ਧਮਾਕੇ ਉਹਦੀ ਗੱਲ ਕਰੀਏ ਤੇ ਵਿਪਕਸ਼ ਜਿਹੜਾ ਰੌਲਾ ਪਾਉਂਦਾ ਸੀਗਾ ਕਿ ਥਾਣੇ 'ਚ ਹਮਲਾ ਹੋਇਆ, ਥਾਣੇ 'ਚ ਬੰਬ ਗਿਰਤਾ, ਚੌਂਕੀ 'ਤੇ ਬੰਬ ਗਿਰਤਾ, ਇਹ ਹਮਲਾ ਪਾਉਂਦਾ ਰਿਹਾ ਹੈਗਾ। ਤੇ ਜਦੋਂ ਹੁਣ ਇਹ ਬੰਦੇ ਜਿਹੜੇ ਨੇ ਨਿਊਟਰਲ ਕੀਤੇ ਗਏ ਨੇ, ਇਹਨਾਂ ਨੂੰ ਜਿਹੜਾ ਹੈਗਾ ਮੁਠਭੇੜ ਕੀਤਾ ਗਿਆ ਹੈਗਾ। ਤਿੰਨਾਂ ਜਿਹੜੇ ਲੜਕੇ ਸੀਗੇ ਇਹ, ਜਿਹਨੂੰ ਆਪਾਂ ਦੱਸਦੇ ਹਾਂ ਕਿ ਇਹ ਆਤੰਕਵਾਦੀ ਸੰਗਠਨ ਨਾਲ ਵੀ ਜੁੜੇ ਹੋਏ ਸੀਗੇ, ਉਹਨਾਂ ਦੇ ਆਤੰਕਵਾਦੀਆਂ ਦੇ ਮੁਠਭੇੜ ਤੋਂ ਬਾਅਦ ਹੁਣ ਪੁਲਿਸ FIR ਦਰਜ ਕਰੇਗੀ। FIR ਦਰਜ ਕਰਨ ਤੋਂ ਬਾਅਦ ਜਿਹੜੀ NIA ਹੈਗੀ ਹੈ ਉਹ ਇਸ ਵਿੱਚ ਜਿਹੜੀ ਹੈਗੀ ਐਂਟਰੀ ਕਰੇਗੀ ਤੇ ਪੂਰੀ ਜਾਂਚ ਜਿਹੜੀ ਕੀਤੀ ਜਾਊਗੀ, ਕਿਉਂਕਿ ਬਹੁਤ ਬੜਾ ਮਸਲਾ ਹੈਗਾ ਆ।
ਜੀ
ਗਗਨ, ਇਹ ਛੋਟੀ ਗੱਲ ਨਹੀਂ ਹੈਗੀ ਕਿ ਹਮਲੇ ਹੋ ਰਹੇ ਸੀਗੇ, ਗ੍ਰਨੇਡ ਦੇ ਹਮਲੇ ਹੋ ਰਹੇ ਸੀਗੇ, ਕੋਈ ਮੁੰਡਾ ਆਂਦਾ ਸੀ ਗ੍ਰਨੇਡ ਦਾ ਹਮਲਾ ਇਸ ਤਰ੍ਹਾਂ ਕਰਕੇ ਚੱਲਦਾ ਕਿ ਅਸੀਂ CCTV ਕੈਮਰੇ ਅਗਰ ਕੈਦ ਹੋਇਆ ਤਾਂ ਪੁਲਿਸ ਕੋਲ ਕਿਤਨਾ ਕਿਤਨਾ ਕੈਦ ਹੋਇਆ ਹੋਊਗਾ, ਕਿਉਂਕਿ ਪੁਲਿਸ ਨੇ ਖੰਗਾਲੇ ਹੋਣਗੇ। ਭਾਵੇਂ ਉਹ ਹਲੇ ਬਾਹਰ ਨਹੀਂ ਆਈਆਂ ਗੱਲਾਂ ਸਾਰੀਆਂ, ਕਿਉਂਕਿ ਇਹ ਸਾਰਾ ਗੁਪਤ ਤਰੀਕੇ ਨਾਲ ਜਿਹੜੀ ਜਾਂਚ ਸੀ ਉਹ ਚੱਲ ਰਹੀ ਸੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਗਈ। ਪਰ ਇਹ ਮੰਨਿਆ ਗਿਆ ਹੁਣ ਕਿ ਇਹ ਉਹ ਮੁੰਡੇ ਨੇ ਜਿਨ੍ਹਾਂ ਨੇ ਹੈਂਡ ਗ੍ਰਨੇਡ ਹਮਲੇ ਪੁਲਿਸ ਸਟੇਸ਼ਨ ਤੇ ਕੀਤੇ ਸੀਗੇ ਗੁਰਦਾਸਪੁਰ ਦੇ ਵਿੱਚ।
ਬਿਲਕੁਲ, ਇਸ ਤਰ੍ਹਾਂ ਦੇ ਜੋ ਹਮਲੇ ਨੇ ਨਾ ਸਿਰਫ ਆਮ ਮਨੁੱਖੀ ਜ਼ਿੰਦਗੀਆਂ ਦੇ ਲਈ, ਨਾਗਰਿਕਾਂ ਦੇ ਲਈ ਜਾਨਲੇਵਾ ਨੇ ਔਰ ਇਸ ਤੋਂ ਇਲਾਵਾ ਜੋ ਸਾਡੇ ਦੇਸ਼ ਦੀ ਅਖੰਡਤਾ ਹੈ, ਪ੍ਰਭੂਸੱਤਾ ਹੈ, ਉਸ ਦੇ ਨਾਲ ਸਮਝੌਤਾ ਇੱਕ ਗ੍ਰੇਨੇਡ ਹਮਲੇ ਕਰਦੇ ਨੇ, ਜਿਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਤੇ
ਕੁਝ ਇਸ ਤਰ੍ਹਾਂ ਦਾ ਜ਼ਿਕਰ ਔਜਲਾ ਦੇ ਵੱਲੋਂ ਵੀ ਕੀਤਾ ਗਿਆ ਸੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਜਿਸ ਵੇਲੇ ਚਿੱਠੀ ਲਿਖੀ ਗਈ ਸੀ, ਦਖਲ ਦੀ ਅਪੀਲ ਕੀਤੀ ਗਈ ਸੀ। ਤੁਸੀਂ ਬਣੇ ਰਹਿਣਾ, ਮੈਂ ਆਉਂਗੀ ਤੁਹਾਡੇ ਕੋਲ ਵਾਪਸ। ਕੁਝ ਹੋਰ ਤਸਵੀਰਾਂ ਅਸੀਂ ਦਰਸ਼ਕਾਂ ਨੂੰ ਦਿਖਾ ਦਈਏ ਜ਼ਰਾ। ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਹੋਣਗੀਆਂ। ਪੰਜਾਬ ਦੇ ਵੱਖ-ਵੱਖ ਪੁਲਿਸ ਸਟੇਸ਼ਨ ਦੇ ਬਾਹਰ ਜੋ ਪਿਛਲੇ 28 ਦਿਨਾਂ ਤੋਂ ਗ੍ਰੇਨੇਡ ਹਮਲੇ ਕੀਤੇ ਗਏ ਨੇ, ਗਹਿਰੀ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਟਾਇਰ ਫਟਣ ਦੇ ਨਾਲ ਇਹਨਾਂ ਘਟਨਾਵਾਂ ਨੂੰ ਦੇਖ ਕੇ ਜੋੜਿਆ ਗਿਆ, ਲੇਕਿਨ ਜਾਂਚ ਆਰੰਭੀ ਗਈ, ਮਸਲੇ ਹੋਰ ਜ਼ਿਆਦਾ ਗੰਭੀਰ ਹੁੰਦੇ ਰਹੇ। ਔਰ ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਜੋ ਅੱਤਵਾਦੀ ਮੋਡਿਊਲ ਹੈ, ਉਹ ਉਹਨਾਂ ਦੇ ਵੱਲੋਂ ਖੁਦ ਇਸ ਦੀ ਜ਼ਿੰਮੇਵਾਰੀ ਲਈ ਗਈ ਤੇ ਡੀਜੀਪੀ ਪੰਜਾਬ ਦੇ ਵੱਲੋਂ ਵੀ ਪੋਸਟ ਕੀਤੀ ਗਈ ਹੈ। ਫਿਲਹਾਲ ਜੋ ਤਾਜ਼ਾ ਜੋ ਅਪਡੇਟ ਸਾਹਮਣੇ ਆਇਆ, ਗੁਰਦਾਸਪੁਰ ਦੇ ਪੁਲਿਸ ਸਟੇਸ਼ਨ ਦੇ ਬਾਹਰ ਜੋ ਗ੍ਰੇਨੇਡ ਹਮਲਾ ਕੀਤਾ ਗਿਆ ਸੀ, ਇਹ ਤਸਵੀਰਾਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੀਲੀਭੀਤ ਦੇ ਵਿੱਚ ਜੋ ਐਨਕਾਊਂਟਰ ਕੀਤਾ ਗਿਆ, ਜਿਸ ਵੇਲੇ ਇਹਨਾਂ ਤੇ ਸ਼ਿਕੰਜਾ ਕੱਸਣ ਦੇ ਲਈ ਪੂਰਾ ਘੇਰਾ ਪਾਇਆ ਗਿਆ। ਪੰਜਾਬ ਪੁਲਿਸ ਤੇ ਪੀਲੀਭੀਤ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਵਿੱਢਿਆ ਗਿਆ ਸੀ। ਇਹਨਾਂ ਤਿੰਨਾਂ ਹੀ ਅੱਤਵਾਦੀਆਂ ਨੂੰ ਘੇਰਾ ਪਾਇਆ ਗਿਆ, ਸ਼ਿਕੰਜਾ ਕੱਸਿਆ ਗਿਆ। ਪੁਲਿਸ ਤੇ ਇਹਨਾਂ ਨੇ ਫਾਇਰਿੰਗ ਕੀਤੀ, ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕੀਤੀ, ਜਿਸ ਦੌਰਾਨ ਇਹ ਜ਼ਖਮੀ ਹੋਏ ਨੇ। ਫਿਲਹਾਲ ਤਿੰਨੋਂ ਢੇਰ ਹੋ ਚੁੱਕੇ ਨੇ। ਹਥਿਆਰ ਇਹਨਾਂ ਦੇ ਕੋਲੋਂ ਜੋ ਬਰਾਮਦ ਹੋਏ ਨੇ, ਟੀਵੀ ਸਕਰੀਨ ਤੇ ਹਥਿਆਰਾਂ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। AK-47 ਤੇ ਕੁਝ ਹਥਿਆਰ ਇਸ ਕਦਰ ਇਹਨਾਂ ਦੇ ਕੋਲ ਮੌਜੂਦ ਨੇ, ਜਿਸ ਤੋਂ ਸਿੱਧਾ ਸਿੱਧਾ ਅੱਤਵਾਦੀ ਸਾਜ਼ਿਸ਼ ਦੇ ਵੱਲ ਇਸ਼ਾਰਾ ਕਰਦੇ ਨੇ। ਫਿਲਹਾਲ ਜ਼ਾਹਿਰ ਜਿਹੀ ਗੱਲ ਹੈ ਮਨੋਜ ਕਿ ਇਹ ਤਿੰਨ ਲੋਕ ਤਾਂ, ਇਹ ਤਿੰਨ ਅੱਤਵਾਦੀ ਦਾ ਢੇਰ ਕਰ ਦਿੱਤੇ ਗਏ ਨੇ। ਸਰਗਨਾ ਇਹਨਾਂ ਦੇ, ਕਿੰਗਪਿਨ ਇਹਨਾਂ ਦੇ ਬੌਸ ਵਿਦੇਸ਼ਾਂ ਦੇ ਵਿੱਚ ਬੈਠੇ ਹੁੰਦੇ ਨੇ, ਜੋ ਇਹਨਾਂ ਦੇ ਆਕਾ ਇਹਨਾਂ ਨੂੰ ਆਰਡਰ ਕਰਦੇ ਨੇ, ਸਲੀਪਰ ਸੈਲਸ ਵਾਂਗੂ ਫਿਰ ਕੰਮ ਕਰਦੇ ਨੇ। ਇਹ ਸਲੀਪਰ ਸੈੱਲ ਪੰਜਾਬ ਦੇ ਵਿੱਚ ਸਿਰਫ ਇਹ ਤਿੰਨ ਹੀ ਨਹੀਂ ਹੋਣਗੇ, ਹੋਰ ਵੀ ਕਈ ਸਲੀਪਰ ਸੈੱਲ ਹੋਣਗੇ। ਕਿਵੇਂ ਹਥਿਆਰ ਪਹੁੰਚਦੇ ਨੇ ਇਹਨਾਂ ਦੇ ਕੋਲ, ਕਿੱਥੋਂ ਆਉਂਦੇ ਨੇ, ਕੌਣ ਪਹੁੰਚਾਉਂਦਾ ਹੈ, ਹੋਰ ਕੌਣ ਕੌਣ ਕਿੱਥੇ ਕਿੱਥੇ ਨੈਟਵਰਕ ਇਹਨਾਂ ਦਾ ਵਿਛਿਆ ਹੋਇਆ ਹੈ, ਇਹ ਪਤਾ ਲਗਾਉਣਾ ਇੱਕ ਵੱਡੀ ਚੁਣੌਤੀ ਹੈ। ਲੇਕਿਨ ਇਹ ਸ਼ੁਰੂਆਤ ਚੰਗੀ ਇਸ ਨੂੰ ਮੰਨਿਆ ਜਾ ਸਕਦਾ ਹੈ। ਬਹੁਤ ਜਲਦ ਹੋਰ ਵੀ ਗਿਰੇਬਾਨ ਤੱਕ ਪਹੁੰਚਿਆ ਜਾ ਸਕੇਗਾ।
ਬਿਲਕੁਲ, ਕਿਉਂਕਿ ਤਿੰਨੇ ਜਿਹੜੇ ਅੱਤਵਾਦੀ ਨੇ ਇਹਨਾਂ ਦਾ ਜਿਹੜਾ ਹੈਗਾ ਐਨਕਾਊਂਟਰ ਹੋਣਾ, ਇਸ ਗੱਲ ਦਾ ਬਲ ਸੁਨੇਹਾ ਜਿਹੜੇ ਹੋਰ ਬੈਠੇ ਨੇ ਸਲੀਪਰ ਸੈੱਲ ਉਹਨਾਂ ਵਾਸਤੇ ਸੁਨੇਹਾ ਕਿ ਕੋਈ ਅਜਿਹੇ ਕੰਮ 'ਚ ਅਗਰ ਕੋਈ ਕਿਸੇ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਹਨਾਂ ਨਾਲ ਹਸ਼ਰ ਐਦਾਂ ਦਾ ਹੀ ਹੋਣ ਵਾਲਾ ਹੈਗਾ। ਭਾਵੇਂ ਪੀਲੀਭੀਤ ਦੀ ਗੱਲ ਕਰੀਏ, ਭਾਵੇਂ UP police ਦੀ ਗੱਲ ਕਰੀਏ, ਚਾਹੇ ਪੰਜਾਬ ਪੁਲਿਸ ਦੀ ਗੱਲ ਕਰੀਏ, ਜੋ ਐਨਕਾਊਂਟਰ ਉਹਨਾਂ ਨੇ ਕੀਤਾ ਹੈਗਾ, ਤਿੰਨੇ ਜਿਹੜੇ ਨੇ ਇਹ ਢੇਰ ਹੋਏ ਨੇ। ਇਸ ਤੋਂ ਗੱਲ ਸਾਫ਼ ਇਹ ਹੁੰਦੀ ਹੈ ਕਿ ਜੋ ਪੁਲਿਸ ਹੈਗੀ ਹੈ ਇਸ ਦਾ ਇਹ ਜੋ ਭਾਵੇਂ ਉਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ, ਉਹਦੇ ਵਿੱਚ ਉਹ ਜ਼ਖਮੀ ਹੋਏ ਹੋਣੇ ਪਹਿਲਾਂ, ਫਿਰ ਉਸ ਤੋਂ ਬਾਅਦ ਜਿਹੜੀ ਗੋਲੀ ਜਿਹੜੀ ਹੈ ਇਦਾਂ ਲੱਗੀ ਕਿ ਉਹ ਨੇ ਤਿੰਨਾਂ ਦੀ ਜਿਹੜੀ ਹੈਗੀ ਆ ਉਹਨੂੰ ਢੇਰ ਕਰ ਦਿੱਤਾ ਗਿਆ। ਤੇ ਇਸ ਦਾ ਇੱਕ ਮੈਸੇਜ ਜਿਹੜਾ ਬਾਹਰ ਜਾਏਗਾ ਕਿ ਪੁਲਿਸ ਜਿਹੜੀ ਹੈਗੀ ਆ ਕਿਸੇ ਵੀ ਤਰ੍ਹਾਂ ਨਾਲ ਜਿਹੜਾ ਹੈਗਾ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਵਾਲਾ ਕੋਈ ਵੀ ਆਤੰਕਵਾਦੀ ਸੰਗਠਨ ਹੈਗਾ, ਉਹਨੂੰ ਇਹ ਮੈਸੇਜ ਦਿੱਤਾ ਹੈਗਾ ਕਿ ਕੋਈ ਇੱਥੇ ਕਰੇਗਾ ਤਾਂ ਉਹਦੇ ਨਾਲ ਕਾਰਵਾਈ ਜਿਹੜੀ ਹੈਗੀ ਪੂਰੀ ਸਖਤੀ ਨਾਲ ਕੀਤੀ ਜਾਊਗੀ, ਭਾਵੇਂ ਉਹਨਾਂ ਦੀ ਜਿਹੜੀ ਜਾਨ ਹੈ ਚਾਹੇ ਉਹ ਵੀ ਕਿਉਂ ਨਾ ਜਾਂਦੀ ਹੋਵੇ। ਤੇ ਇਸ ਨਾਲ ਇੱਕ ਮੈਸੇਜ ਵੀ ਜਾਏਗਾ। ਪਰ ਇਹ ਗੱਲ ਸਾਫ਼ ਹੈ ਕਿ ਜਦੋਂ ਹਥਿਆਰ ਆਉਂਦੇ ਗਗਨ, ਤਾਂ ਜੋ ਕੌਣ ਹਥਿਆਰ ਲੈ ਕੇ ਆਂਦਾ ਉਹਨੂੰ ਨਹੀਂ ਪਤਾ ਹੁੰਦਾ, ਅੱਗੇ ਕਿਹਨੂੰ ਦੇਣਾ ਉਹਨੂੰ ਨਹੀਂ ਪਤਾ, ਜਿਹੜਾ ਲੈ ਰਿਹਾ ਉਹਨੂੰ ਨਹੀਂ ਪਤਾ ਵੀ ਕੌਣ ਦੇਣ ਵਾਲਾ ਹੈਗਾ ਆ। ਉਹਨੂੰ ਤਾਂ ਇੱਕ ਆਰਡਰ ਮਿਲਦਾ ਕਿ ਤੁਸੀਂ ਉੱਥੋਂ ਹਥਿਆਰ ਲੈਣਾ ਤੇ ਜਾ ਕੇ ਇਹ ਫਲਾਣੀ ਜਗ੍ਹਾ ਦੇ ਉੱਪਰ ਘੇਰ ਦੇਣਾ। ਹੁਣ ਗੱਲ ਗੁਰਦਾਸਪੁਰ ਦੀ ਜਾਂ ਕਲਾਨੌਰ ਦੀ ਗੱਲ ਕਰਦੇ ਹਾਂ ਆਪਾਂ, ਉੱਥੇ ਚੌਂਕੀ 'ਤੇ ਦੂਜੀ ਵਾਰੀ ਵੀ ਹਮਲਾ ਹੋਇਆ ਤੁਸੀਂ ਦੱਸਦੇ ਆ। ਤੇ ਇਹਨਾਂ ਸਾਰੀਆਂ ਗੱਲਾਂ 'ਚ ਇਹੀ ਗੱਲ ਸਾਹਮਣੇ ਆਉਂਦੀ ਹੈ ਕਿ ਲੋਕਲ ਜਿਹੜੇ ਸੀਗੇ ਆਪਣੇ ਜਿਹੜੇ ਸਲੀਪਰ ਸੈੱਲ ਨੇ ਆਪਾਂ ਜੇ ਕਹੀਏ, ਉਹਨਾਂ ਨੂੰ ਜਿਹੜਾ ਹੈਗਾ ਤਿਆਰ ਕੀਤਾ ਗਿਆ ਸੀਗਾ। ਉਹਨਾਂ ਦੇ ਨਾਲ ਜੋ ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਨਾਲ ਜੋ ਇਹ ਤਿੰਨੋਂ ਲੜਕੇ ਸੀਗੇ ਲੋਕਲ ਹੋਣ ਦੇ ਕਾਰਨ ਇਹਨਾਂ ਨੂੰ ਪਤਾ ਸੀਗਾ ਕਿੱਥੇ ਦੌੜਨਾ, ਕਿੱਥੇ ਬੰਬ ਗੇਰਨਾ, ਕਿੱਥੇ ਗ੍ਰਨੇਡ ਗੇਰਨਾ, ਕਿੱਥੇ ਗ੍ਰਨੇਡ ਕਿਹੜੇ ਕਿਹੜੇ ਰਸਤੇ ਨੂੰ ਆਪਾਂ ਬਾਹਰ ਜਾਣਾ ਹੈਗਾ, ਕਿੱਥੋਂ ਉਹਦੀ ਐਗਜ਼ਿਟ ਹੈ, ਕਿਸ ਤੋਂ ਐਂਟਰੀ ਹੈ, ਕਿੱਥੇ ਅਸੀਂ ਕੈਮਰੇ 'ਤੇ ਨਹੀਂ ਆ ਸਕਦੇ। ਇਹ ਸਾਰੀਆਂ ਗੱਲਾਂ ਦੇਖੀਆਂ ਗਈਆਂ ਹੋਣਗੀਆਂ। ਉਸ ਤੋਂ ਬਾਅਦ ਅੱਗੇ ਜਿਹੜੇ ਨੇ ਹੋਰ ਜਿਹੜੇ ਨੇ ਉਹਨਾਂ ਨੇ ਕਿੱਥੇ ਕਿੱਥੇ ਗੇਰੇ ਨੇ, ਇਹ ਵੀ ਜਿਹੜਾ ਹੈਗਾ ਸਭ ਨੇ ਉੱਥੇ ਜਿਹੜੇ ਹੋਰ ਇਹਨਾਂ ਦੇ ਸਲੀਪਰ ਸੈੱਲ ਉਹਨਾਂ ਨੂੰ ਦੇਖਿਆ ਹੋਊਗਾ।
ਗਹਿਰੀ ਚਿੰਤਾ ਦਾ ਵਿਸ਼ਾ ਹੈ। ਸਰਹੱਦੀ ਸੂਬਾ ਅਗਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਏ ਤਾਂ ਅਤੀ ਸੰਵੇਦਨਸ਼ੀਲ ਸ਼ਹਿਰਾਂ ਦੇ ਵਿੱਚੋਂ ਮੰਨਿਆ ਜਾਂਦਾ ਹੈ ਔਰ ਹਾਲਾਂਕਿ ਅਗਰ ਬਾਕੀ ਸਰਹੱਦਾਂ, ਜੋ ਸਰਹੱਦਾਂ ਦੇ ਆਸ-ਪਾਸ ਪਿੰਡ ਨੇ ਜਾਂ ਸ਼ਹਿਰ ਹੈ, BSF ਦਾ ਦਾਇਰਾ ਵੀ ਵਧਾ ਦਿੱਤਾ ਗਿਆ ਸੀ ਕੇਂਦਰ ਸਰਕਾਰ ਦੇ ਵੱਲੋਂ, ਲੇਕਿਨ ਬਾਵਜੂਦ ਇਸ ਦੇ ਹਥਿਆਰ ਇਹ ਸਲੀਪਰ ਸੈੱਲ ਤੱਕ ਸੰਪਰਕ ਕਿਵੇਂ ਕਰ ਪਾਉਂਦੇ ਨੇ, ਇਹ ਹਥਿਆਰ ਕਿਵੇਂ ਪਹੁੰਚ ਜਾਂਦੇ ਨੇ, ਕਿਵੇਂ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਸੰਪਰਕ ਕਰਦੇ ਨੇ ਗੁਆਂਢੀ ਮੁਲਕ ਤੋਂ, ਇੱਕ ਵੱਡਾ ਜੋ ਇਹ ਚਿੰਤਾ ਦਾ ਵਿਸ਼ਾ। ਜ਼ਾਹਿਰ ਜਿਹੀ ਗੱਲ ਹੈ ਕਿ ਸਰਹੱਦੀ ਖੇਤਰਾਂ ਤੇ ਚੌਕਸੀ ਹੋਰ ਜ਼ਿਆਦਾ ਵਧਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਇੱਕ ਡਰ ਦਾ ਮਾਹੌਲ ਪੈਦਾ ਨਾ ਹੋਏ। ਇਸ ਦੇ ਲਈ ਨਾਗਰਿਕਾਂ ਨੂੰ ਹੋਰ ਜ਼ਿਆਦਾ ਸੁਚੇਤ ਰਹਿਣ ਦੀ ਜ਼ਰੂਰਤ ਹੈ ਕਿ ਕੋਈ ਵੀ ਸ਼ੱਕੀ ਵਿਅਕਤੀ ਦਿਖਦਾ ਹੈ, ਕੋਈ ਸ਼ੱਕੀ ਚੀਜ਼ ਦਿਖਦੀ ਹੈ, ਤੁਰੰਤ ਸੂਚਿਤ ਕੀਤਾ ਜਾਏ।
ਬਿਲਕੁਲ, ਕਿਉਂਕਿ ਇਹ ਇਸ ਨੂੰ ਲੈ ਕੇ ਚਾਹੇ BSF ਦਾ ਦਾਇਰਾ ਵਧਾਇਆ ਗਿਆ ਸੀਗਾ, ਪੁਲਿਸ ਵੀ ਕੰਮ ਕਰਦੀ, ਪਰ ਉੱਥੇ ਜਿਹੜੇ ਤਸਕਰ ਨੇ, ਜਿਹਨੂੰ ਆਪਾਂ ਕਹਿੰਦੇ ਤਸਕਰੀ ਦੇ ਮਤਲਬ ਕਿ ਜਿਹੜੀ ਕਿ ਕਈ ਕਈ ਪੀੜ੍ਹੀਆਂ ਪੁਸ਼ਤਾਂ ਤੋਂ ਉਹ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਦਾ ਸਹਾਰਾ ਜਿਹੜਾ ਹੈਗਾ ISI ਲੈ ਰਹੀ ਹੈਗੀ ਹੈ। ਚਾਹੇ ਡਰੋਨ ਦੇ ਰਾਹੀਂ ਤਾਂ ਆਪਾਂ ਡਰੱਗ ਦੀ ਗੱਲ ਕਰੀਏ, ਚਾਹੇ ਪਹਿਲਾਂ ਹਥਿਆਰ ਆਉਂਦੇ ਸੀਗੇ, ਤੇ ਉਹ ਲੋਕ ਜਿਹੜੇ ਨੇ ਉਹ ਭਾਵੇਂ ਆਪਾਂ ਗੱਲ ਕਰਦੇ ਹਾਂ, ਇਹ ਵੀ ਗੱਲ ਸਾਹਮਣੇ ਆਉਂਦੀ ਕਿ ਇੱਕ ਜਗ੍ਹਾ ਦੇ ਉੱਪਰ ਤੇ ਡਰੋਨ ਤੋਂ ਸਮਾਨ ਮਿਲ ਜਾਂਦਾ, ਪਰ ਉਸ ਸਮਾਨ ਨੂੰ ਗਿਰਾ ਕੇ ਉਹ ਦੂਜੇ ਪਾਸੇ ਜਿਹੜਾ ਹੈਗਾ ਪੁਲਿਸ ਦਾ ਧਿਆਨ ਭਟਕਾ ਕੇ ਦੂਜੇ ਪਾਸੇ ਕਾਰਵਾਈ ਨੂੰ ਅੰਜਾਮ ਦਿੰਦੇ, ਇਹ ਵੀ ਗੱਲਾਂ ਸਾਹਮਣੇ ਆਈਆਂ ਸੀਗੀਆਂ। ਪਰ ਇਹ ਗੱਲ ਸਾਫ਼ ਹੈਗੀ ਹੈ ਕਿ ਹਥਿਆਰ ਤਾਂ ਬਾਰਡਰ ਪਾਰ ਤੋਂ ਹੀ ਆ ਰਿਹਾ ਹੈਗਾ, ਚਾਹੇ ਉਹ RPG ਦਾ ਅਟੈਕ ਸੀਗਾ ਉਹ ਵੀ ਬਾਰਡਰ ਪਾਰ ਤੋਂ ਆਇਆ, ਉਹਦਾ ਲਾਂਚਰ ਵੀ ਬਾਰਡਰ ਪਾਰ ਤੋਂ ਆਇਆ, ਪਿਸਟਲ ਵੀ ਬਾਰਡਰ ਪਾਰ ਤੋਂ ਆਏ ਸੀਗੇ, ਜਿਹੜੀ ਕਿ ਜਾਂਚ ਗੱਲਾਂ ਸਾਹਮਣੇ ਨੇ। ਇਹਦੀ ਵੀ ਜਦੋਂ ਜਾਂਚ ਆਣੀ ਹੈ, ਇਹ ਵੀ ਗੱਲ ਸਾਹਮਣੇ ਆਣੀ ਹੈਗੀ ਹੈ ਕਿ ਜੋ ਬਾਰਡਰ ਪਾਰ ਤੋਂ ਹੀ ਇਹ ਜਿਹੜੇ ਗ੍ਰਨੇਡ ਸੀਗੇ ਜਿਹੜੇ ਕਿ ਮਿਲਟਰੀ ਇਸਤੇਮਾਲ ਕਰਦੀ ਹੈ, ਉਹ ਇਹਨਾਂ ਕੋਲ ਆਏ ਨੇ ਤੇ ਉਹਨਾਂ ਦਾ ਇਸਤੇਮਾਲ ਸਿਰਫ ਸਿੱਟਣ ਵਾਸਤੇ ਕੀਤਾ ਜਾਂਦਾ ਹੈਗਾ ਕਿ ਤੁਸੀਂ ਸਿੱਟ ਕੇ ਆ ਜਾਣਾ ਹੈਗਾ, ਤਾਂ ਕਿ ਇੱਕ ਮੈਸੇਜ ਦਿੱਤਾ ਜਾਵੇ ਅਸੀਂ ਪੁਲਿਸ ਜੋ ਹੈਗਾ ਪੰਜਾਬ ਨੂੰ ਸੁਰੱਖਿਅਤ ਕਰਨ ਦੀ। ਇੱਕ ਮੈਸੇਜ ਹੁੰਦਾ ਇਹਦੇ ਰਾਹੀਂ ਕਿ ਜੋ ਪੁਲਿਸ ਪੰਜਾਬ ਦੇ ਸੁਰੱਖਿਆ ਦੀ ਗੱਲ ਕਰਦੀ ਹੈ ਉਹ ਆਪ ਹੀ ਸੇਫ ਨਹੀਂ, ਉਹਨਾਂ ਦੇ ਥਾਣੇ ਆਪਣੇ ਆਪ ਸੇਫ ਨਹੀਂ ਹੈ, ਥਾਣੇ ਸੀ। ਦੇਖੋ, ਪਹਿਲੀ ਵਾਰੀ ਅਜਨਾਲਾ ਦੇ ਵਿੱਚ ਜਿਹੜਾ ਹੈਗਾ ਵਿਸਫੋਟਕ ਮਿਲਦਾ ਹੈਗਾ, ਭਾਵੇਂ ਪੁਲਿਸ ਉੱਥੇ ਉਹ ਵਿਸਫੋਟਕ ਨਹੀਂ ਚੱਲਦਾ ਹੈਗਾ, ਕਿਸੇ ਕਾਰਨ ਉਹ ਆਪਾਂ ਕਹੀਏ ਕਿ ਜਿਹੜਾ ਫਿਊਜ਼ ਸੀਗਾ ਉਹ ਨਹੀਂ ਕੰਮ ਕੀਤਾ ਹੋਣਾ, ਨਹੀਂ ਚੱਲਿਆ ਹੋਣਾ, ਪਰ ਹੈਪੀ ਪਾਸੇ ਨੇ ਨਾਲ ਲੱਗਦੀ ਜਿਹੜੀ ਉਹ ਸੀਗੀ ਜ਼ਿੰਮੇਵਾਰੀ ਲਿੱਤੀ ਕਿ ਅਸੀਂ ਅਜਨਾਲੇ ਜਿਹੜਾ ਹੈਗਾ ਬੰਬ ਧਮਾਕੇ ਤੱਕ ਕੀਤਾ ਹੈਗਾ, ਪਰ ਉਹ ਧਮਾਕਾ ਨਹੀਂ ਹੋਇਆ ਸੀਗਾ। ਪੁਲਿਸ ਨੇ ਉਸ ਤੋਂ ਬਾਅਦ ਜਦੋਂ ਕਾਰਡਨ ਕੀਤਾ ਤਾਂ ਪਤਾ ਲੱਗਿਆ ਕਿ ਇਹ ਵਿਸਫੋਟਕ ਪਦਾਰਥ ਸੀਗਾ, ਉਹਨੂੰ ਬਾਅਦ ਜਾਂਚ ਵਾਸਤੇ ਭੇਜਿਆ ਗਿਆ। ਤੇ ਇਦਾਂ ਦੀ ਗੱਲਾਂ ਵੀ ਕਈ ਵਾਰ ਹੁੰਦੀਆਂ ਨੇ, ਪਰ ਇਹ ਗੱਲ ਸਾਫ਼ ਹੈ ਕਿ ਬਾਹਰ ਜਿਹੜੇ ਬੈਠੇ ਲੋਕ ਨੇ ਉਹ ਆਪਣੇ ਇੱਥੇ ਬੈਠੇ ਜਿਹੜੇ ਸਲੀਪਰ ਸੈੱਲ ਨੇ, ਜਿਹੜੇ ਨੌਜਵਾਨ ਮੁੰਡੇ ਨਾਲ ਆਪਣੇ ਜੋੜਦੇ ਨੇ, ਜਿਹਨਾਂ ਨੂੰ ਕੀ ਆਪਣੇ ਆਤੰਕਵਾਦੀ ਗੁੱਟਾਂ ਦੇ ਵਿੱਚ ਜਿਹੜੇ ਹੈਗੇ ਆ ਜਿਹੜੇ ਵਿੱਚ ਸ਼ਾਮਲ ਕਰਦੇ ਆ, ਉਹਨਾਂ ਲੋਕਾਂ ਉਹਨਾਂ ਨੂੰ ਜਿਹੜਾ ਹੈਗਾ ਕੰਮ ਕਰਵਾਉਂਦੇ ਨੇ, ਛੋਟੇ ਪੈਸੇ ਦਾ ਲਾਲਚ ਦੇ ਕੇ ਕੰਮ ਇਹ ਜਿਹੜਾ ਸਾਰਾ ਇਸ ਟਾਈਮ ਕਰਾਇਆ ਜਾਂਦਾ। 18 ਸਾਲ ਦਾ, 23 ਸਾਲ ਦਾ, 25 ਸਾਲ ਦਾ ਜਿਹੜੇ ਤਿੰਨ ਜਣੇ ਢੇਰ ਹੋਏ ਨੇ, ਇਸ ਗੱਲ ਹੋਈ ਇਸ਼ਾਰਾ ਕਰਦੇ ਆ ਕਿ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਉਹਨਾਂ ਦਾ ਮਾਈਂਡ ਵਾਸ਼ ਕਰਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜੋੜਿਆ ਜਾ ਰਿਹਾ ਹੈਗਾ ਜੀ।
ਠੀਕ ਹੈ ਮਨੋਜ, ਤੁਸੀਂ ਜੁੜੇ ਰਹਿਣਾ, ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਫਿਲਹਾਲ ਪਿਛਲੇ 28 ਦਿਨਾਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਪੁਲਿਸ ਸਟੇਸ਼ਨਸ ਦੇ ਬਾਹਰ ਜੋ ਬਲਾਸਟ ਕੀਤੇ ਗਏ ਨੇ, ਗ੍ਰੇਨੇਡ ਹਮਲੇ ਕੀਤੇ ਗਏ ਨੇ, ਜ਼ਿੰਮੇਵਾਰੀ ਅੱਤਵਾਦੀ ਮੋਡਿਊਲ ਦੇ ਵੱਲੋਂ ਲਈ ਜਾਂਦੀ ਰਹੀ ਹੈ। ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਇਸ ਦੇ ਤਾਰ ਜੁੜੇ ਹੋਏ ਨੇ। ਕੇਂਦਰੀ ਗ੍ਰਹਿ ਮੰਤਰਾਲੇ ਤੱਕ ਜੋ ਹੈ ਇਸ ਦੀ ਸੂਚਨਾ ਪਹੁੰਚਾ ਦਿੱਤੀ ਗਈ ਹੈ। ਅਪੀਲ ਕੀਤੀ ਜਾ ਰਹੀ ਹੈ ਵਾਰ-ਵਾਰ ਕਿ ਕੇਂਦਰੀ ਏਜੰਸੀਆਂ ਨੂੰ ਹੋਰ ਜ਼ਿਆਦਾ ਸੁਚੇਤ ਹੋਣਾ ਪਏਗਾ, ਸਤਰਕ ਹੋਣਾ ਪਏਗਾ, ਤਾਂ ਕਿ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ, ਤਾਂ ਕਿ ਸੂਬੇ ਦੀ ਅਮਨ ਸ਼ਾਂਤੀ ਨੂੰ ਕੋਈ ਭੰਗ ਨਾ ਕਰ ਸਕੇ, ਭਾਈਚਾਰਕ ਸਾਂਝ ਨੂੰ ਖਰਾਬ ਨਾ ਕਰ ਸਕੇ।